ਇਹ ਕਹਿੰਦੇ ਸੀ ਐਦਾਂ ਐਮਐਸਪੀਆਂ ਦਵਾਂਗੇ, ਐਦਾਂ ਐਦਾਂ ਦਵਾਂਗੇ, ਉਹ ਐਮਐਸਪੀਆਂ ਕਿੱਥੇ ਹੈ?
ਭਾਜਪਾ ਜੇ ਵੈਸੀ ਪਜਲਡ ਹੈ, ਇਹਨਾਂ ਨੂੰ ਤਾਂ ਅਜੇ ਇਹੀ ਨਹੀਂ ਸੁਝ ਰਿਹਾ ਵੀ ਇੱਥੇ ਉਹਨਾਂ ਨੇ ਮੁਕਾਬਲੇ ਤੇ ਕਿਹੜਾ ਬੰਦਾ ਲਿਆਂਦਾ ਜਾਵੇ।
ਜੇ ਹਾਈ ਕਮਾਂਡ ਦੇ ਡਿਸੀਜਨ ਹੁੰਦੇ ਨੇ, ਬੜੀਆਂ ਚੀਜ਼ਾਂ ਦੇਖ ਕੇ ਕੈਂਡੀਡੇਟ, ਇਹ ਤਾਂ ਹੈ ਨਹੀਂ ਜੀ ਤਾਸ਼ ਦਾ ਪੱਤਾ ਜੀ ਗੋਲਾ ਕੱਢ ਕੇ ਅੱਗੇ ਰੱਖਤਾ।
2 ਸਾਲ ਹੋਏ ਨੇ।
90% ਜਿਹੜੇ ਬਿੱਲ ਹੈ ਜ਼ੀਰੋ ਆ ਰਹੇ ਆ ਲੋਕਾਂ ਦੇ, ਜਾ ਕੇ ਪੁੱਛ ਕੇ ਦੇਖੋ। ਇਹ
ਠੀਕ ਹੈ ਨਾ, 43,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਦਿੱਤੀਆਂ ਭਗਵੰਤ ਮਾਨ ਨੇ।
ਲੋਕ ਜਿਹੜੇ ਨੇ ਉਹ ਬਦਲਾਅ ਦਾ ਮਨ ਬਣਾ ਚੁੱਕੇ ਨੇ ਤੇ ਇਸ ਵਾਰ ਜਿਹੜੀ ਇੰਡੀਆ ਗੱਠਜੋੜ ਹੈ ਉਹਦੀ ਸਰਕਾਰ ਬਣਨੀ
ਹੈ। ਇਹ ਕਹਿ ਰਹੇ 13-0, ਅਸੀਂ ਵੀ ਦੇਖ ਲਾਂਗੇ 4 ਦਿਨ ਨੂੰ ਕਿਹੜਾ 13-0 ਹੋਏਗਾ ਤੇ ਕਿਹੜੀ ਇਹਨਾਂ ਦੀ ਇੰਡੀਆ ਗਠਬੰਧਨ ਦੀ ਸਰਕਾਰ ਬਣੇਗੀ। ਇੰਡੀਆ ਗਠਬੰਧਨ ਦਾ ਪ੍ਰਧਾਨ ਮੰਤਰੀ ਦਾ ਨਾਮ ਦੱਸ ਦਿਓ ਮੈਨੂੰ ਕਿਹੜਾ।
ਪਿੰਡਾਂ ਵਿੱਚ ਜਾ ਕੇ ਪੁੱਛੋ ਤਾਂ ਸਹੀ ਲੋਕਾਂ ਨੂੰ, ਜ਼ੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ।
ਪਹਿਲਾਂ ਤਾਂ BJP ਵਾਲੇ ਕਹਿੰਦੇ ਵੀ ਸਾਡਾ ਬਹੁਤ ਪੜ੍ਹਿਆ ਲਿਖਿਆ ਕੈਂਡੀਡੇਟ ਆਊਗਾ, ਸ਼ਾਇਦ ਪਤਾ ਨਹੀਂ ਕਿੱਥੋਂ ਆਊਗਾ। ਇਹ ਤਾਂ ਇਹ ਭਾਲਦੇ ਵੀ ਕੋਈ Congress ਦਾ ਛੱਡੇ, ਕੋਈ ਬੀਜੇ ਦੂਜਿਆਂ ਦਾ ਛੱਡੇ, ਵੀ ਉਹ ਅਸੀਂ ਲਈਏ, ਉਹਨੂੰ ਲੈ ਕੇ ਅਸੀਂ ਉਰੇ ਖੜਾ ਕਰੀਏ।
ਪਹਿਲਾਂ ਭਾਈ ਸਾਹਿਬ ਨੇ ਕਿਹਾ ਕਿ ਅਸੀਂ ਕਦੀ Congress ਤੋਂ ਲੈ ਕੇ ਆਨੇ, ਇਹ ਦੱਸਣ ਕਿ ਇਹਨਾਂ ਦੇ ਆਪਣੇ ਆਮ ਆਦਮੀ ਪਾਰਟੀ ਦੇ ਆਪਣੇ ਕਿੰਨੇ ਕੈਂਡੀਡੇਟ ਕੈਡਰ ਤੋਂ ਨੇ। ਇਹਨਾਂ ਨੇ ਕਿਹਾ 15 ਲੱਖ ਰੁਪਏ ਦੀ ਗੱਲ ਕੀਤੀ। ਪ੍ਰਧਾਨ ਮੰਤਰੀ ਸਾਹਿਬ ਨੇ ਹਰ ਗਰੀਬ ਨੂੰ 1 ਕਰੋੜ ਰੁਪਏ ਦਾ ਇੱਕ ਇੱਕ ਕਮਰੇ ਦਾ ਘਰ ਬਣਾ ਕੇ ਦਿੱਤਾ, ਉਸ ਤੋਂ ਬਾਅਦ ਗੈਸ ਦਾ ਚੁੱਲ੍ਹਾ ਦਿੱਤਾ। ਪ੍ਰਧਾਨ ਮੰਤਰੀ ਸਾਹਿਬ ਤੋਂ ਕੋਈ ਨਾ ਕੋਈ ਲਾਭ ਲਿੱਤਾ, ਕਿਸੇ ਨੇ ਕੱਚੇ ਘਰ ਨੂੰ ਪੱਕਾ ਕਰਾਇਆ, ਕਿਸੇ ਨੂੰ ਟਾਇਲਟ ਮਿਲਿਆ। ਸਰਦਾਰ ਮਨਮੋਹਨ ਸਿੰਘ ਜੀ ਉਹ ਸੀਗੇ, ਪ੍ਰਧਾਨ ਮੰਤਰੀ ਸੀਗੇ, ਉਦੋਂ ਇਨਫਲੇਸ਼ਨ ਰੇਟ ਇੰਡੀਆ ਦੇ ਵਿੱਚ 12% ਸੀਗਾ, ਅੱਜ ਵੀ ਇੰਡੀਆ ਦਾ ਇਨਫਲੇਸ਼ਨ ਰੇਟ ਸਿਰਫ 5% ਹੈਗਾ।
ਇੱਧਰ ਕਾਹਦੀ ਲੜਾਈ ਹੈ? ਇੱਧਰ Congress ਵਾਲੇ ਬੋਲਦੇ ਪਏ, ਇੱਧਰ ਆਪ ਵਾਲੇ ਬੋਲਦੇ ਪਏ। 1.5 ਕਿਲੋਮੀਟਰ ਨਿਕਲ ਜਾਓ, ਚੰਡੀਗੜ੍ਹ 'ਚ ਇਕੱਠੇ ਜੁੜੇ ਹੋਏ ਆ। ਇਹ ਕਾਹਦੀ ਲੜਾਈ ਹੈ? ਦਿੱਲੀ 'ਚ ਤੁਸੀਂ 3 7 3 ਤੇ 4 ਤੇ ਲੜ ਰਹੇ ਹੋ, ਪੰਜਾਬ 'ਤੇ ਤੁਸੀਂ ਆਪਣੀ 13 13 ਤੇ ਲੜ ਰਹੇ ਹੋ, ਇਹ ਕਾਹਦੀ ਲੜਾਈ ਹੈ?
ਜਿਹੜੀ ਗੱਲ ਇਹ ਕਹਿੰਦੇ ਨੇ ਵੀ ਇਹ ਚਾਰ ਕਰਮ ਦੇ ਇਕੱਠੇ ਤੇ ਇੱਥੇ ਅੱਡ ਨੇ, ਸਾਡੀਆਂ ਪਾਰਟੀਆਂ ਅਲੱਗ ਨੇ, ਸਾਡਾ ਅਲਾਇੰਸ ਹੈ ਨੈਸ਼ਨਲ ਲੈਵਲ ਤੇ।
ਜਿੰਨੀ ਬੇਰੁਜ਼ਗਾਰੀ ਪਿਛਲੇ 10 ਸਾਲਾਂ ਦੇ ਵਿੱਚ ਜਾਂ 8 ਸਾਲਾਂ ਵਿੱਚ ਪੰਜਾਬ ਦੇ ਵਿੱਚ, ਪੰਜਾਬ ਦਾ ਹਰ ਨੌਜਵਾਨ ਉੱਠ ਕੇ ਬਾਹਰ ਜਾ ਰਿਹਾ। ਕਾਰਨ ਕੀ ਹੈ? ਪੰਜਾਬ ਦੇ ਵਿੱਚ ਨਸ਼ਾ।
ਆ ਲੈਟਰਿਨ ਬਾਥਰੂਮ ਜਿਹੜੇ ਤੁਸੀਂ ਕਹਿੰਦੇ ਬਣਾ ਰਹੇ ਮੋਹਾਲੀ 'ਚ ਬਣਾਦੇ, ਉੱਥੇ ਕਾਹਦੇ ਨਹੀਂ ਬਣ ਰਹੇ ਯੂਪੀ ਬਿਹਾਰ 'ਚ?
ਆ ਮੈਂ ਇਹਨਾਂ ਨੂੰ ਇਹ ਪੁੱਛਦਾ ਵੀ ਬਿਹਾਰ ਤੇ ਯੂਪੀ ਸਾਰਾ ਇੱਥੇ ਕਿਉਂ ਬੈਠਾ ਜੇ ਉੱਥੇ ਇੰਨਾ ਰੁਜ਼ਗਾਰ ਆ? ਕੱਲੀ ਆਮ ਆਦਮੀ ਪਾਰਟੀ ਆ ਜਿਹਨੇ ਪ੍ਰਾਈਵੇਟ ਖੇਤਰ ਦਾ ਥਰਮਲ ਪਲਾਂਟ ਖਰੀਦ ਕੇ ਕਿਸਾਨਾਂ ਨੂੰ ਮਤਲਬ ਬਿਜਲੀ ਸਸਤੀ ਦੇਣ ਲਈ ਲਿਆਂਦਾ ਤੇ ਉਹਨਾਂ ਨੇ ਦਿਖਾਇਆ ਵੀ ਪ੍ਰਾਈਵੇਟ ਤੋਂ ਸਰਕਾਰੀ ਜਾਇਦਾਦ ਅਸੀਂ ਬਣਾ ਸਕਦੇ।
ਹੁਣ ਆਮ ਆਦਮੀ ਦਾ ਇੰਨਾ ਸੁੱਖ ਹੈਗਾ ਹੈ, ਭਗਵੰਤ ਮਾਨ ਦਾ ਇੰਨਾ ਸੁੱਖ ਹੋਇਆ, 100 ਚੋਂ 20-30% ਦਾ ਹੋਇਆ। ਮਾੜਾ ਮੋਟਾ ਤਾਂ ਇਹਨਾਂ ਨੇ ਉਪਰਾਲਾ ਕਰਿਆ ਸੀ, ਤਿਆਰੀ ਜੋਗੇ ਤਾਂ ਹੋ ਗਏ। ਨਹੀਂ ਅਸੀਂ ਬਾਹਰ ਦਾ ਲਾ ਰਹੇ ਸੀ, 1.5 ਕਿੱਲਾ ਮੇਰੇ ਕੋਲ, 6 ਕਿੱਲੇ ਇਹਦੇ ਕੋਲ ਹੈ, ਦੋ ਇਹਨੇ ਭੜਕਾਉਣੇ ਤੇ 1.5 ਮੈਂ ਆਪਣਾ ਭੜਕਾਉਣਾ ਦਾ, ਤਾਂ ਮੈਂ ਬਾਹਰ ਜਾਣਾ ਦਾ। ਹੁਣ ਇੰਨਾ ਹੌਸਲਾ ਤਾਂ ਹੋ ਗਿਆ 20-25 ਹਜ਼ਾਰ ਚ ਸਰ ਗਿਆ ਉਰੇ।
8000 ਕਰੋੜ ਰੁਪਈਆ ਇਹ ਸਾਡਾ ਰੋਕੀ ਬੈਠੇ ਐ ਸੈਂਟਰ ਦੇ ਵਿੱਚ, ਉਹ ਆਊਗਾ, ਜ਼ਿਮੀਂਦਾਰਾਂ ਨੂੰ ਦਵਾਂਗੇ, ਸੜਕਾਂ ਬਣਾਵਾਂਗੇ, ਸਾਰਾ ਕੁਝ ਬਣਾਵਾਂਗੇ।
ਭਾਈ
ਇੰਨੇ ਚਿਰ ਵੋਟ ਪਾਉਂਦਾ ਰਿਹਾ, ਬਟ ਹੁਣ ਉੱਥੇ ਕੋਈ ਸਿਰ ਪੈਰ ਨਹੀਂ ਕਿਸੇ ਦਾ।
ਰਾਤ ਨੂੰ ਉੱਧਰ ਹੋ ਜਾਂਦੇ, ਸਵੇਰੇ ਇੱਧਰ ਹੋ ਜਾਂਦੇ, ਸਵੇਰੇ ਉੱਧਰ ਹੋ ਜਾਂਦੇ, ਸ਼ਾਮ ਨੂੰ ਉੱਧਰ ਹੁੰਦੇ। ਕੀ ਕਰਦੇ?
ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਸੁਪਨਾ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ।
ਆਪਣੇ ਮੁੱਦੇ ਲੈ ਕੇ ਜਾ ਰਹੇ ਆ ਜੀ, ਆਮ ਆਦਮੀ ਪਾਰਟੀ ਆਪਣੇ ਮੁੱਦੇ ਲੈ ਕੇ ਜਾ ਰਹੀ ਹੈ। ਜਿਹੜੇ ਕੰਮ ਕੀਤੇ ਨੇ, ਐਮੀਨੈਂਸ ਸਕੂਲ ਬਣਾਏ ਨੇ, ਹਸਪੀਟਲ ਬਣਾਏ ਨੇ, ਨੌਕਰੀਆਂ ਦਿੱਤੀਆਂ, ਸਾਰਾ ਕੁਝ ਦੇ ਰਹੇ ਆ।
ਸਾਰੇ ਫੈਕਟਰ ਦਾ ਪਤਾ ਗਵਰਨਮੈਂਟ ਜੌਬ 'ਚ ਕੀ ਹੁੰਦਾ ਆ। ਪਹਿਲਾਂ ਵਾਲੀ ਸਰਕਾਰਾਂ ਕੀ ਕਰਦੇ ਸੀ, ਉਹਨਾਂ ਨੇ ਇਲੈਕਸ਼ਨ ਤੋਂ ਸਾਲ 5 ਸਾਲ 'ਚ ਕੁਝ ਨਹੀਂ ਕਰਨਾ, ਉਹਨਾਂ ਨੇ ਲਾਸਟ ਜਦੋਂ ਇਲੈਕਸ਼ਨ ਦਾ ਟਾਈਮ ਆ ਜਾਣਾ ਉਹਨਾਂ ਨੇ ਪੋਸਟਾਂ ਕੱਢ ਦੇਣੀਆਂ। ਤੇ ਉਹਨਾਂ ਨੂੰ ਇਹ ਹੁੰਦਾ ਸੀ ਜੇ ਤਾਂ ਸਾਡੀ ਸਰਕਾਰ ਆ ਗਈ ਤਾਂ ਦੇਖ ਲਾਂਗੇ ਪੂਰੀ ਕਰਨੀ ਹੈ ਕਿ ਨਹੀਂ, ਨਹੀਂ ਕੇਰਾਂ ਤਾਂ ਲੋਕਾਂ ਦੇ ਵਿੱਚ ਇਹ ਪ੍ਰਭਾਵ ਬਣ ਗਿਆ ਕਿ ਅਸੀਂ ਪੋਸਟਾਂ ਕੱਢਤੀਆਂ। ਪਰ ਇਹ ਸਰਕਾਰ ਇਸ ਵਾਰ ਇਹਨਾਂ ਨੇ ਲਾਸਟ ਤੱਕ ਨਹੀਂ, ਪਹਿਲੇ 2 ਸਾਲਾਂ 'ਚ ਇੰਨੀਆਂ ਪੋਸਟਾਂ ਦਿੱਤੀਆਂ, ਇਹਨਾਂ ਨੂੰ ਬਾਅਦ ਵਿੱਚ ਲੋੜ ਵੀ ਨਹੀਂ ਪੈਣੀ ਚਾਹੇ ਨਾ ਕੱਢਣ।
ਆਣੇ ਵਾਲੀ 1 ਜੂਨ ਨੂੰ ਜਿਹੜੀਆਂ ਵੋਟਾਂ ਹੋਣੀਆਂ ਵੀ ਮਾਝਾ, ਮਾਲਵਾ, ਦੁਆਬਾ, ਹਰ ਜਿਹੜੀ ਆ ਹਮਾਰੀ ਬੈਲਟ ਹੈਗੀ ਆ, ਪੁਆਧ ਕੀ ਬੈਲਟ ਹੈ, ਆ ਚਾਰੇ ਜਣਿਆਂ ਨੇ ਪੂਰਾ ਪੰਜਾਬ ਕੇ ਵਿੱਚ 13 ਸੀਟਾਂ ਗਈਆਂ ਤੇ 13 ਦਾ ਜਿਹੜਾ ਸੁਪਨਾ ਭਗਵੰਤ ਮਾਨ ਸਾਹਿਬ ਦਾ ਪੂਰਾ ਹੋਊਗਾ।
2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਗਰਮੀ ਵੱਧਦੀ ਨਜ਼ਰ ਆ ਰਹੀ ਹੈ। ਅੱਜ ਅਸੀਂ ਮੋਹਾਲੀ ਮੌਜੂਦ ਹਾਂ ਔਰ ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਬੈਨੀਪਾਲ ਮੌਜੂਦ ਨੇ। ਅੱਜ ਇੱਕ ਵਾਰ ਫਿਰ ਤੋਂ ਚੋਣ ਅਖਾੜੇ ਦੇ ਵਿੱਚ ਜਾਣਾਂਗੇ ਕਿ ਕਿਹੜੀ ਪਾਰਟੀ ਦੀ ਸਮਾਜ ਨੂੰ ਕੀ ਦੇਣ ਹੈ, ਆਉਣ ਵਾਲੀਆਂ ਚੋਣਾਂ ਨੂੰ ਲੈ ਕੇ ਕਿਸ ਪਾਰਟੀ ਨੇ ਕਿੰਨੀ ਤਿਆਰੀ ਖਿੱਚੀ ਹੋਈ ਹੈ।
ਆਮ ਆਦਮੀ ਪਾਰਟੀ ਤੋਂ ਸਟਾਰਟ ਕਰਦੇ ਹਾਂ। ਸੁਖਦੇਵ ਸਿੰਘ ਪਟਵਾਰੀ ਨੇ, ਸੀਨੀਅਰ ਅਕਾਲੀ ਮੌਜੂਦਾ ਕੌਂਸਲ ਨੇ। ਪਟਵਾਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਮਾਲਵਿੰਦਰ ਸਿੰਘ ਕੰਗ ਨੂੰ ਤੁਹਾਡੇ ਵੱਲੋਂ ਜਿਹੜੀ ਆ ਉਮੀਦਵਾਰ ਬਣਾ ਦਿੱਤਾ ਗਿਆ? ਵੱਡੇ ਸਪੋਕਸਮੈਨ ਨੇ, ਸੀਨੀਅਰ ਆਗੂ ਨੇ, ਪੜ੍ਹੇ ਲਿਖੇ ਨੇ, ਕੀ ਦੇਖਦੇ ਹੋ ਸਿਨੈਰੀਓ ਪੂਰਾ? ਕਿਉਂਕਿ ਦੂਜੇ ਪਾਸੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜਾ ਇੱਥੋਂ ਜਿਹੜਾ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ, ਲੋਕ ਉਹਨਾਂ ਦੇ ਕੰਮਕਾਰ ਦੇਖ ਚੁੱਕੇ ਨੇ, ਤੇ ਹੁਣ ਤੀਜੇ ਪਾਸੇ ਜੇ ਕਾਂਗਰਸ ਦੀ ਗੱਲ ਕੀਤੀ ਹੈ ਵਿਜੇਂਦਰ ਸਿੰਗਲਾ, ਜੋ ਉਹ ਵੀ ਜਿਹੜਾ ਸਾਬਕਾ ਮੈਂਬਰ ਪਾਰਲੀਮੈਂਟ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪਹਿਲੀ ਗੱਲ ਤਾਂ ਮੈਂ ਇਹ ਕਹਿਣੀ ਚਾਹੁੰਦਾ ਵੀ ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਆ, ਤੁਸੀਂ ਆਪਦੇ ਵੱਲੋਂ ਹੀ ਜਿਹੜੀਆਂ ਗੱਲਾਂ ਕੀਤੀਆਂ ਨੇ ਉਹੀ ਹੈ। ਪੜ੍ਹਿਆ ਲਿਖਿਆ, ਸੂਝਵਾਨ ਹੈ, ਲੋਕਾਂ ਨੂੰ ਜਿਹੜੀ ਚੀਜ਼ ਚਾਹੀਦੀ ਹੈ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣ ਜੋਗਰੀ ਉਹਨਾਂ ਕੋਲੇ ਇੰਨੀ ਕੁ ਅਕਲ ਹੈ ਤੇ ਉਹਨਾਂ ਤੇ ਕੋਈ ਦਾਗ ਨਹੀਂ, ਕੋਈ ਉਹਨਾਂ ਤੇ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਅਕਾਲੀ ਦਲ ਦਾ ਪੜ੍ਹਿਆ ਲਿਖਿਆ ਨਹੀਂ, ਕਾਂਗਰਸ ਦਾ ਪੜ੍ਹਿਆ ਲਿਖਿਆ ਨਹੀਂ?
ਨਹੀਂ, ਕਾਂਗਰਸ ਦਾ ਤਾਂ ਦੇਖੋ ਇਹ ਹੈ ਵੀ ਕਾਂਗਰਸ ਦਾ ਤਾਂ ਬੰਦਾ ਹੀ ਕਿਤੋਂ ਚੱਕ ਕੇ ਮਤਲਬ ਪੈਰਾਸ਼ੂਟ ਰਾਹੀਂ ਇੱਥੇ ਸਿੱਟਿਆ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਤੋਂ ਤਾਂ ਕਾਂਗਰਸੀ ਲੋਕਲ ਔਖੇ ਨੇ। ਭਾਜਪਾ ਜੇ ਵੈਸੇ ਹੀ ਪਜਲਡ ਹੈ, ਇਹਨਾਂ ਨੂੰ ਤਾਂ ਅਜੇ ਇਹੀ ਨਹੀਂ ਸੁਝ ਰਿਹਾ ਵੀ ਇੱਥੇ ਉਹਨਾਂ ਨੇ ਮੁਕਾਬਲੇ ਤੇ ਕਿਹੜਾ ਬੰਦਾ ਲਿਆਂਦਾ ਜਾਵੇ।
ਬਿਜਲੀ ਫ੍ਰੀ ਕੀਤੀ ਹੈ, ਪਿੰਡਾਂ ਵਿੱਚ ਜਾ ਕੇ ਪੁੱਛੋ ਤਾਂ ਸਹੀ ਲੋਕਾਂ ਨੂੰ ਜ਼ੀਰੋ ਬਿੱਲ ਆ ਰਿਹਾ ਕਿ ਨਹੀਂ ਆ ਰਿਹਾ। ਥੋੜੇ ਦਿਨ ਪਹਿਲਾਂ ਮੈਂ ਪਿੰਡ ਨਾਨੂ ਮਾਜਰਾ ਦੇ ਵਿੱਚ ਸੀਗਾ ਜੀ, ਉੱਥੇ ਸਾਡੀ ਸਭਾ ਚੱਲ ਰਹੀ ਸੀ। ਉੱਥੇ ਦੇ ਲੋਕ, ਭਾਈ ਸਾਹਿਬ ਭਾਈ ਸਾਹਿਬ ਭਾਈ ਸਾਹਿਬ ਭਾਈ ਸਾਹਿਬ ਭਾਈ ਸਾਹਿਬ, ਇੱਕ ਮਿੰਟ ਮੇਰੇ ਨਾਲ ਗੱਲ ਤਾਂ
ਨਹੀਂ, ਗੱਲ ਤਾਂ ਹਮੇ ਸੁਣੇ ਰਹੇ ਆ ਜੀ, ਤੁਸੀਂ ਗੱਲ ਕਰ ਰਹੇ 2 ਸਾਲ ਹੋਏ ਨੇ।
90% ਜਿਹੜੇ ਬਿੱਲ ਹੈ ਜ਼ੀਰੋ ਆ ਰਹੇ ਆ ਲੋਕਾਂ ਦੇ, ਜਾ ਕੇ ਪੁੱਛ ਕੇ ਦੇਖੋ। ਇਹ ਕਹਿੰਦੇ ਵੀ ਮੁੱਖ ਮੰਤਰੀ ਨੇ ਕਰਿਆ ਕਿਆ ਹੈ।
ਠੀਕ ਹੈ ਨਾ, 43,000 ਤੋਂ ਵੱਧ ਸਰਕਾਰੀ ਨੌਕਰੀਆਂ ਦੇਤੀਆਂ ਭਗਵੰਤ ਮਾਨ ਨੇ, ਠੀਕ ਹੈ ਨਾ, ਇਹ ਕਿਤੇ ਹੋਰ ਨੇ ਨਹੀਂ ਦਿੱਤੀਆਂ ਅੱਜ ਤੱਕ। ਜੇ ਗੱਲ ਕਰ ਲਈਏ ਆਪਾਂ ਹਜ਼ਾਰ ਹਜ਼ਾਰ ਦੀ, ਹਲੇ ਸਿਰਫ ਸਰਕਾਰ ਨੂੰ ਆਈ ਨੂੰ 2 ਸਾਲ ਹੋਏ ਨੇ, ਉਹਦੇ 3 ਸਾਲ ਪਏ ਨੇ ਤੇ ਬਾਕੀ ਗਰੰਟੀਆਂ ਵੀ ਪੂਰੀਆਂ ਕਰ ਰਹੇ ਨੇ। ਇਹ ਨਹੀਂ ਹੈਗਾ ਆਹ ਹਜ਼ਾਰ ਹਜ਼ਾਰ ਵਾਲੀ ਗੱਲਬਾਤ ਕਿਤੇ ਸੋਚਾਂ ਵੀ ਹਾਂ ਲੋਕ ਸਾਡੇ ਪਾਗਲ ਨਹੀਂ ਹੈਗੇ। ਉਹਨਾਂ ਨੂੰ ਪਤਾ ਜਿਹੜੀਆਂ ਤੀਵੀਆਂ ਘਰਾਂ ਕੇ ਵਿੱਚ ਚੁੱਲ੍ਹਾ ਚਲਾਉਂਦੀਆਂ ਨੇ, ਉਹਨਾਂ ਨੂੰ ਪਤਾ ਵੀ ਅੱਗੇ ਮਾਨੂੰ ਕਹਿਣਾ ਬਿਜਲੀ ਕੇ ਜਿਹੜੇ ਬਿੱਲ ਤੇ ਉਹ ਦੇਣੇ ਪਵੇਂ, ਤੇ ਵੀ ਅੱਜ ਆਪਣੇ ਪੰਜਾਬ ਕੇ ਵਿੱਚ ਬਹੁਤ ਘਰਾਂ ਕੇ ਵਿੱਚ ਬਿਜਲੀ ਹੈ ਜਿਹੜੀ ਉਹ ਬਿਲਕੁਲ ਫ੍ਰੀ ਆ ਰਹੀ ਹੈ।
1000 ਰੁਪਏ ਮਿਲਣਗੇ, ਪਰ ਰੁੱਕ ਕੇ ਮਿਲਣਗੇ ਕਹਿ ਰਹੇ ਹੋ?
ਬਿਲਕੁਲ ਮਿਲੂਗੇ ਜੀ, 100% ਮਿਲਣਗੇ। ਜੇ ਨਹੀਂ ਮਿਲਿਆ ਅੱਗੇ ਨੂੰ ਹਮੇ ਵੋਟ ਨਹੀਂ ਮੰਗਣ ਆਉਂਦੇ ਯਾਰ, ਹੱਦ ਹੋ ਗਈ। ਇਹਨਾਂ ਨੂੰ ਕਿਆ ਪਤਾ ਵਾਲਿਆਂ ਨੂੰ।
ਪਤਾ ਕਿਆ ਜੀ, ਪਹਿਲਾਂ ਤਾਂ BJP ਵਾਲੇ ਕਹਿੰਦੇ ਵੀ ਸਾਡਾ ਬਹੁਤ ਪੜ੍ਹਿਆ ਲਿਖਿਆ ਕੈਂਡੀਡੇਟ ਆਊਗਾ, ਸ਼ਾਇਦ ਪਤਾ ਨਹੀਂ ਕਿੱਥੋਂ ਆਊਗਾ। ਇਹ ਤਾਂ ਇਹ ਭਾਲਦੇ ਵੀ ਕੋਈ Congress ਦਾ ਛੱਡੇ, ਕੋਈ ਬੀਜੇ ਦੂਜਿਆਂ ਦਾ ਛੱਡੇ, ਵੀ ਉਹ ਅਸੀਂ ਲਈਏ, ਉਹਨੂੰ ਲੈ ਕੇ ਅਸੀਂ ਉਰੇ ਖੜਾ ਕਰੀਏ। ਪਹਿਲਾਂ ਨੂੰ ਕੈਂਡੀਡੇਟ ਨਹੀਂ ਲੱਭਦੇ ਵਿਚਾਰਿਆਂ ਨੂੰ ਹੈਗੇ, ਜਿਹੜੇ ਕੋਈ ਲੱਭਦੇ ਉਹਨੂੰ ਲੋਕ ਨਿਗਾਹ ਬੰਨਣ ਦਿੰਦੇ ਹੈਗੇ।
ਜਵਾਬ ਲਓ ਇੱਕ ਹੀ ਕਰਕੇ ਦੇਖੋ, ਪਹਿਲਾਂ ਤਾਂ ਮੈਨੂੰ ਟਾਈਮ ਦਿੱਤਾ ਜਾਵੇ। ਇਹਨਾਂ ਦੇ ਬੰਦੇ 10 ਨੇ ਜੀ, ਮੇਰੇ ਅਸੀਂ 4 ਬੰਦੇ ਇੱਥੇ ਖੜੇ ਆ। ਸਾਨੂੰ ਟਾਈਮ
ਤੁਸੀਂ ਜਵਾਬ ਇੱਦਾਂ ਦੇ ਦਿਓ ਕਿ ਇਹ ਦੱਸੇ ਫਿੱਕੇ ਪੈ ਜਾਣ।
ਸਾਨੂੰ ਟਾਈਮ ਦਿਓ, ਪਹਿਲਾਂ ਸਾਨੂੰ ਟਾਈਮ ਦਿਓ। ਪਹਿਲਾਂ ਦਾ ਪਹਿਲੀ ਗੱਲ,
ਜਿਹੜੇ ਬੰਦਿਆਂ ਨੂੰ ਕੈਂਡੀਡੇਟ ਨਹੀਂ ਮਿਲਿਆ, ਇੱਥੇ ਬੰਦੇ ਨਹੀਂ ਮਿਲ ਰਹੇ।
ਚਲੋ ਕੋਈ ਨਾ, ਜਵਾਬ ਲੈ
ਇੱਕ ਮਿੰਟ, ਇੱਕ ਮਿੰਟ ਮੈਡਮ, ਮੇਰੀ ਗੱਲ ਸੁਣੋ। ਪਹਿਲਾਂ ਉਹ ਭਾਈ ਸਾਹਿਬ ਨੇ ਕਿਹਾ, ਪਹਿਲਾਂ ਭਾਈ ਸਾਹਿਬ ਨੇ ਕਿਹਾ ਕਿ ਅਸੀਂ ਕਦੀ Congress ਤੋਂ ਲੈ ਕੇ ਆਨੇ। ਇਹ ਦੱਸਣ ਕਿ ਇਹਨਾਂ ਦੇ ਆਪਣੇ ਆਮ ਆਦਮੀ ਪਾਰਟੀ ਦੇ ਆਪਣੇ ਕਿੰਨੇ ਕੈਂਡੀਡੇਟ ਕੈਡਰ ਤੋਂ ਨੇ। ਸਾਰੇ ਮੰਤਰੀ ਚੱਕ ਕੇ ਲਾ ਦਿੱਤੇ, ਅੱਧੇ ਤੋਂ Congress ਤੋਂ ਲੈ ਲਏ, ਅੱਧੇ ਉਹ ਭਾਜਪਾ ਉਸ ਤੋਂ ਲੈ ਲਏ, ਆਮ Congress ਚੱਕ ਲਏ। ਇਹਨਾਂ ਦੇ ਕੋਲ ਆਪਣੇ ਦਾ ਕੈਂਡੀਡੇਟ ਥੇ ਨਹੀਂ, ਸਾਡੇ ਨਾਲ ਗੱਲ ਕਰਦੇ ਨੇ। ਦੂਜੀ ਚੀਜ਼ ਮੈਡਮ, ਇੱਕ ਮਿੰਟ, ਇੱਕ ਮਿੰਟ ਮੈਡਮ, ਮੇਰੀ ਗੱਲ ਪੂਰੀ ਹੋ ਲੈਣ ਦਿਓ। ਇਹਨਾਂ ਨੇ ਕਿਹਾ 15 ਲੱਖ ਰੁਪਏ ਦੀ ਗੱਲ ਕੀਤੀ। ਪ੍ਰਧਾਨ ਮੰਤਰੀ ਸਾਹਿਬ ਨੇ ਹਰ ਗਰੀਬ ਨੂੰ 1 ਕਰੋੜ ਰੁਪਏ ਦਾ ਇੱਕ ਇੱਕ ਕਮਰੇ ਦਾ ਘਰ ਬਣਾ ਕੇ ਦਿੱਤਾ, ਉਸ ਤੋਂ ਬਾਅਦ ਗੈਸ ਦਾ ਚੁੱਲ੍ਹਾ ਦਿੱਤਾ, ਉਸ ਤੋਂ ਬਾਅਦ ਚੁੱਲ੍ਹਾ। ਮੈਡਮ ਇਹ ਗੱਲ ਹੈ ਜੀ, ਲਾਭਾਰਥੀਆਂ ਦੀ ਲਿਸਟ ਚਾਹੀਦੀ।
ਔਰ ਕੀਮਤ ਕੀ ਹੈ ਉਸ ਗੈਸ ਸਿਲੰਡਰ ਦੀ ਕੀਮਤ? ਗੈਸ ਸਿਲੰਡਰ ਦੀ ਕੀਮਤ?
ਇੱਕ ਮਿੰਟ ਮੈਡਮ, ਗੈਸ ਸਿਲੰਡਰ ਦੀ ਕੀਮਤ, ਮੈਡਮ ਗੈਸ ਸਿਲੰਡਰ ਦੀ ਕੀਮਤ, ਲਾਭਾਰਥੀਆਂ ਦੀ ਲਿਸਟ। ਮੈਡਮ ਮੈਂ ਤੁਹਾਨੂੰ ਲਾਭਾਰਥੀਆਂ ਦੀ ਲਿਸਟ ਚਾਹੀਦੀ ਹੈ ਤੇ ਮੈਂ ਤੁਹਾਨੂੰ ਤਾਂ ਹੁਣੀ ਮੈਂ ਆਪਣੀ ਗੱਡੀ ਚੋਂ ਕੱਢ ਕੇ ਤੁਹਾਨੂੰ ਲਾਭਾਰਥੀ ਦੀ ਲਿਸਟ ਦੇ ਦੇਣਾ। ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਤਕਰੀਬਨ 1.5 ਲੱਖ ਲੋਕੀ ਇਹੋ ਜਿਹੇ ਨੇ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਸਾਹਿਬ ਤੋਂ ਕੋਈ ਨਾ ਕੋਈ ਲਾਭ ਲਿੱਤਾ ਹੈ। ਕਿਸੇ ਨੇ ਕੱਚੇ ਘਰ ਨੂੰ ਪੱਕਾ ਕਰਾਇਆ, ਕਿਸੇ ਨੂੰ ਟਾਇਲਟ ਮਿਲਿਆ, ਕਿਸੇ ਨੇ ਲੋਨ ਲੈ ਕੇ ਆ ਫੜੀ ਵਾਲੇ ਬੈਠੇ ਨੇ, ਤੁਸੀਂ ਮੇਰੇ ਨਾਲ ਗੇੜੀ ਲਾ ਲਓ, ਇੱਥੇ 80% ਫੜੀ ਵਾਲੇ ਇਹੋ ਜਿਹੇ ਮਿਲਣਗੇ ਜਿਨ੍ਹਾਂ ਨੇ 50-50 ਹਜ਼ਾਰ ਰੁਪਇਆ ਲੈ ਕੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੈ, ਅਤੇ ਆਪਣੀ ਇੱਜ਼ਤ ਦੀ ਰੋਟੀ ਖਾ ਰਹੇ ਹੈ। ਮੰਤਰੀ ਇਹੋ ਜਿਹਾ ਹੈ ਜਿਹੜਾ ਕਿ ਜਾਂਦਾ ਹੈ ਕਿ ਹਿੰਦੁਸਤਾਨੀ ਜਿਹੜਾ ਹੈਗਾ ਉਹ ਅੱਖ ਚੱਕ ਕੇ।
ਗੈਸ ਸਿਲੰਡਰ ਦੀ ਕੀਮਤ ਕਿੰਨੀ ਹੈ ਇਸ ਵੇਲੇ?
ਮੈਡਮ, ਜਿੰਨੇ ਮੈਡਮ ਗੈਸ, ਤੁਸੀਂ ਅੱਜ ਤੋਂ 10 ਸਾਲ ਪੁਰਾਣੀ ਗੱਲ ਕਰ ਰਹੇ ਹੋ ਜੀ, ਤੇ ਅੱਜ ਦੀ, ਹਾਂਜੀ ਮੈਡਮ, ਜੇ ਇਨਫਲੇਸ਼ਨ ਦੀ ਗੱਲ ਕਰਦੇ ਹੋ ਨਾ, ਅੱਜ ਵੀ ਜਦੋਂ ਸਰਦਾਰ ਮਨਮੋਹਨ ਸਿੰਘ ਜੀ ਉਹ ਸੀਗੇ, ਪ੍ਰਧਾਨ ਮੰਤਰੀ ਸੀਗੇ, ਉਦੋਂ ਇਨਫਲੇਸ਼ਨ ਰੇਟ ਇੰਡੀਆ ਦੇ ਵਿੱਚ 12% ਸੀਗਾ।
ਪਹਿਲਾਂ ਕਿੰਨੀ ਸੀਗੀ?
ਅੱਜ ਵੀ ਇੰਡੀਆ ਦਾ ਇਨਫਲੇਸ਼ਨ ਰੇਟ ਸਿਰਫ 5% ਹੈਗਾ। ਤੁਸੀਂ ਗੱਲ ਮਹਿੰਗਾਈ ਦੀ ਕਰ ਰਹੇ ਹੋ, ਅੱਜ ਵੀ ਪੂਰੇ ਵਿਸ਼ਵ ਨਾਲੋਂ ਜਿਹੜੀ ਕੰਟਰੋਲਡ ਮਹਿੰਗਾਈ ਹੈ ਉਹ ਭਾਰਤ ਦੇ ਵਿੱਚ ਹੈ। ਮੈਂ ਨਹੀਂ ਕਹਿੰਦਾ, ਇਹ ਪੂਰਾ ਤੁਹਾਡੀ ਜੋ ਸਰਵੇ ਰਿਪੋਰਟਾਂ ਕਹਿੰਦੀਆਂ ਨੇ, ਇਹ ਸਾਰੇ ਪ੍ਰਮੋਟਾਂ ਕਹਿੰਦੇ ਨੇ। ਇਸ ਚੱਕਰ ਦੇ ਵਿੱਚ ਸਾਰਾ ਜੋ ਵੀ ਕੁਛ ਹੈ, ਪ੍ਰਧਾਨ ਮੰਤਰੀ ਮੋਦੀ ਨਾਲ ਅੱਜ ਵੀ ਦੁਨੀਆ ਖੜੀ ਹੈ।
ਹਾਂਜੀ ਹਾਂਜੀ।